ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਜਿਹੜੀ ਵੀਡੀਓ ਮੈਂ ਸ਼ੇਅਰ ਕਰਨ ਲੱਗਾ, ਤੁਸੀਂ ਇਹਨੂੰ ਲਾਈਕ ਬਿਲਕੁਲ ਨਹੀਂ ਕਰਨਾ ਤੇ ਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਲੋੜ ਆ, ਪਰ ਇੱਕ ਗੱਲ ਜ਼ਰੂਰ ਹੈ ਕਿ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਵੀਡੀਓ ਅੱਜ ਭੋਏਵਾਲੀ ਦੇ ਇੱਕ ਅਨਾਥ ਆਸ਼ਰਮ ਦੀ, ਜਿੱਥੇ ਇੱਕ ਬਜ਼ੁਰਗ ਮਾਤਾ ਆਪਣੇ ਪੁੱਤ ਤੇ ਪੋਤਰਿਆਂ ਨੂੰ ਉਡੀਕਦੀ ਆ, ਕਦੋਂ ਆਉਣਗੇ ਤੇ ਸਾਨੂੰ ਲੈ ਜਾਣਗੇ। ਕੋਈ ਔਰਤ ਆਪਣੇ ਪਤੀ ਨੂੰ ਉਡੀਕਦੀ ਆ, ਕੋਈ ਬਜ਼ੁਰਗ ਆਪਣੇ ਬੱਚਿਆਂ ਨੂੰ ਉਡੀਕ ਕੇ ਕਹਿੰਦਾ ਕਿ ਮੇਰੇ ਪੁੱਤਾਂ ਨੇ ਆ ਕੇ ਮੈਨੂੰ ਲੈ ਜਾਣਾ। ਵੀਡੀਓ ਵੀ ਸਾਰੀ ਵੇਖਣੀ ਆ ਤੇ ਸ਼ੇਅਰ ਵੀ ਜ਼ਰੂਰ ਕਰਨੀ ਆ। ਸ਼ਾਇਦ ਇਸੇ ਬਹਾਨੇ ਕਿਸੇ ਧੀ ਪੁੱਤ ਦਾ, ਕਿਸੇ ਦਾ ਮਾਂ, ਕਿਸੇ ਦੀ ਧੀ, ਕਿਸੇ ਦਾ ਪੁੱਤ ਕਿਸੇ ਨਾਲ ਮੇਲ ਹੋ ਜੇ। ਇਸ ਕਰਕੇ ਦੁਬਾਰਾ ਫਿਰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਪਹੁੰਚੇ ਹਾਂ ਅਨਾਥ ਆਸ਼ਰਮ ਭੋਏਵਾਲ। ਦੇਖੋ, ਕਿਸੇ ਨੇ ਸੱਚ ਕਿਹਾ ਹੈ कि दुनिया में इतना गम है, मेरा गम कितना कम है, लोगों का गम देखा तो मैं अपना गम भूल गया। ਆ ਦੇਖੋ, ਇਹ ਉਹ ਲੋਕ ਆ ਜਿਨ੍ਹਾਂ ਦਾ ਕੋਈ ਨਹੀਂ, ਉਹਨਾਂ ਦਾ ਖੁਦਾ ਹੁੰਦਾ ਏ। ਤੇ ਇਹਨਾਂ ਦਾ ਖੁਦਾ ਬਣ ਕੇ ਬੌੜਿਆ ਜੀ ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਹਰਪ੍ਰੀਤ ਸਿੰਘ। ਇੱਕ ਨਹੀਂ, ਅਣਗਿਣਤ ਲੋਕ ਨੇ ਇੱਥੇ ਬੇਸਹਾਰਾ ਲੋਕ, ਜਿਨ੍ਹਾਂ ਦਾ ਸਹਾਰਾ ਹਰਪ੍ਰੀਤ ਸਿੰਘ ਬਣਿਆ ਹੈ। ਇੱਧਰ ਦੇਖੋ, ਆ ਦੇਖੋ, ਬਜ਼ੁਰਗ ਵੱਲ ਦੇਖੋ, ਇੱਧਰ ਦੇਖੋ। ਯਾਰ, ਅਸੀਂ ਦੁਨੀਆ ਤੇ ਬੜੇ ਲੋਕ ਆ, ਬੜੇ ਬੜੇ ਦਾਨ ਕਰਦੇ ਆ, ਪਰ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਕਿ ਇਹ ਜਦੋਂ ਅਸੀਂ ਅੰਮ੍ਰਿਤਸਰ ਮਹਿਤਾ ਰੋਡ ਤੇ ਆਉਂਦੇ ਆ ਨਾ, ਉੱਥੋਂ ਇਹ ਇੱਕ ਸੜਕ ਨਿਕਲਦੀ ਆ ਭੋਏਵਾਲ ਨੂੰ, ਜਿੱਥੇ ਆ ਸਵਰਗ ਵਰਗਾ ਨਜ਼ਾਰਾ ਦੇਖੋ। ਸਤਿ ਸ਼੍ਰੀ ਅਕਾਲ ਮਾਤਾ ਜੀ। ਅੱਖਾਂ ਭਰ ਆਉਂਦੀਆਂ ਯਾਰ ਇਹ ਮੰਜ਼ਰ ਵੇਖ ਕੇ। ਇਹ ਧੰਨ ਉਹ ਲੋਕ ਆ ਜਿਹੜੇ ਗਰੀਬਾਂ ਦੇ ਮਸੀਹਾ ਬਣ ਕੇ ਬੌੜਦੇ ਆ। ਸਤਿ ਸ਼੍ਰੀ ਅਕਾਲ ਬੀਬੀ ਜੀ। ਬੀਬੀ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਨਿਰਮਲ ਕੌਰ।
ਤੇ ਕਦੋਂ ਤੋਂ ਇੱਥੇ ਰਹਿ ਰਹੇ ਤੁਸੀਂ?
ਮੈਨੂੰ ਅੱਠਵਾਂ ਮਹੀਨਾ ਲੱਗਾ ਹੈ।
ਅੱਠਵਾਂ ਮਹੀਨਾ ਲੱਗ ਗਿਆ। ਤੇ ਕੀ ਗੱਲ, ਪਰਿਵਾਰ ਵਿੱਚ ਹੋਰ ਕੋਈ ਜੀ ਨਹੀਂ ਸੀ ਹੈਗਾ?
ਨਹੀਂ।
ਨਹੀਂ ਸੀ, ਇਕੱਲੇ ਸੀਗੇ?
ਹਾਂਜੀ, 2 ਸਾਲ ਹੋ ਗਏ, ਮੇਰੇ ਪਤੀ ਗੁਜ਼ਰ ਗਏ ਸੀ। ਮੈਂ ਬਾਹਰ ਰਹਿੰਦੀ ਨਾਗਪੁਰ।
ਹਾਂਜੀ।
ਨਾਗਪੁਰ ਰਹਿੰਦੀ ਹਾਂ, ਧਰਮਕੋਟ ਮੈਂ ਵਿਆਹੀ ਹਾਂ।
ਅੱਛਾ।
ਅੰਮ੍ਰਿਤਸਰ ਦੀ ਮੈਂ।
ਅੱਛਾ, ਅੱਛਾ।
ਹਾਂਜੀ। ਮੈਂ ਜੇਠ ਦੇ ਘਰ ਆਈ ਸਾਂ ਮਹਿਸੂਸ ਤੇ, ਉਹ ਮੁੰਡੇ ਨੇ ਮੈਨੂੰ ਇੱਥੇ ਭੇਜ ਦਿੱਤਾ।
ਡੰਗ ਛਾਂਗ ਕੱਢ ਕੇ ਇੱਥੇ ਸੁੱਟ ਕੇ ਭਾਜੀ, ਕੋਈ ਮੇਰਾ ਇਲਾਜ ਨਹੀਂ ਕਰਾਉਂਦਾ, ਕੁੱਖ ਨਹੀਂ ਕਰਾਉਂਦਾ। ਵੇਖ ਲਓ, ਮੈਨੂੰ ਇੱਥੇ ਸੁੱਟ ਕੇ ਜੇ ਕਿਸੇ ਦੇ ਨਾਲ ਲੜਾਈ।
ਇੱਥੇ ਤੇ ਇਲਾਜ ਵਧੀਆ ਹੋਣ ਡਿਆ ਨਾ?
ਇੱਥੇ ਤੇ ਵਧੀਆ ਹੋਣ ਡਿਆ ਵਾ, ਆਵੇ ਭਾਜੀ ਉਹਨਾਂ ਨੇ ਟੀਕੇ ਲਾਏ ਆ, ਸੋਹਣਾ ਇਲਾਜ ਹੋਣ ਡਿਆ ਇੱਥੇ ਮੇਰਾ। ਇੱਥੇ ਨਹੀਂ ਭਾਜੀ, ਇੱਥੇ ਸੁੱਟ ਕੇ ਕਿੱਡੀ ਗਲਤੀ ਉਹਨਾਂ ਦੀ। ਕੋਈ ਨਹੀਂ ਹੈਗਾ ਮੇਰਾ ਸਹਾਰਾ, ਨਹੀਂ ਕੋਈ ਹੈਗਾ ਭਾਜੀ, ਕੋਈ ਨਹੀਂ ਹੈਗਾ ਮੇਰਾ, ਮੇਰਾ ਇਹੋ ਹੀ ਆ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਹੈ ਜੀ ਕੀੜੀ ਫਗਾਨਾ, ਕਰਨ ਅੰਦਰ ਲੱਗੇ।
ਅੱਛਾ ਅੱਛਾ, ਕੀੜੀ ਫਗਾਨਾ ਵਾ।
ਹਾਂ।
ਠੀਕ ਠੀਕ ਆ। ਸਤਿ ਸ਼੍ਰੀ ਅਕਾਲ ਜੀ। ਦੋਸਤੋ, ਕੁਝ ਬੋਲਿਆ ਨਹੀਂ ਜਾਂਦਾ ਇੱਥੇ ਆ ਕੇ। ਕਿੱਡੀ ਰੀਝ ਦੇ ਨਾਲ ਪੁੱਤ ਪਾਲੇ ਜਾਂਦੇ ਆ। ਜਦੋਂ ਪੁੱਤ ਜਵਾਨ ਹੁੰਦੇ ਆ ਤੇ ਫਿਰ ਬਜ਼ੁਰਗ ਮਾਪਿਆਂ ਨੂੰ ਰੋਲਣ ਲਈ ਛੱਡ ਦਿੰਦੇ ਆ ਅਨਾਥ ਆਸ਼ਰਮ ਵਿੱਚ। ਦੇਖੋ ਕਿੰਨੀਆਂ ਬੀਬੀ। ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ ਜੀ। ਦੇਖੋ, ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਜੀ।
ਭੈਣ, ਕਿਹੜਾ ਪਿੰਡ ਤੇਰਾ?
ਮੇਰਾ ਪਿੰਡ ਇੱਧਰ ਹੈ ਜੀ।
ਕਿੱਧਰ?
ਇੱਧਰ।
ਪਿੰਡ ਦੇ ਨਾਂ ਦਾ ਨਹੀਂ ਪਤਾ?
ਨਹੀਂ ਜੀ।
ਘਰ ਵਿੱਚ ਹੋਰ ਕੋਈ ਜੀ ਹੈਗਾ?
ਹਾਂਜੀ।
ਕੌਣ ਕੌਣ ਆ?
ਭਰਾ ਆ, ਭੈਣਾਂ ਆ।
ਬੱਚੇ?
ਬੱਚੇ ਹੈਗੇ ਆ।
ਤੇ ਫਿਰ ਬੱਚਿਆਂ ਨੇ ਕਦੀ ਆ ਕੇ ਮਿਲੇ ਨਹੀਂ ਤੁਹਾਨੂੰ?
ਨਹੀਂ, ਕਦੇ ਆਏ ਨਹੀਂ ਜੀ।
ਭੈਣ ਜੀ, ਤੁਹਾਡਾ ਕਿਹੜਾ ਪਿੰਡ ਆ? ਬੀਬੀ ਬੋਲ ਨਹੀਂ ਸਕਦੀ। ਤੁਹਾਡਾ ਭੈਣ ਜੀ ਕਿਹੜਾ ਪਿੰਡ ਹੈ?
ਮੇਰੇ ਖੱਬੇ।
ਖੱਬੇ ਰਾਜਪੂਤਾਂ?
ਹਾਂਜੀ।
ਮੈਤੇ ਲੱਗ ਗਿਆ।
ਹਾਂਜੀ, ਮੈਂ ਬੜੀਆਂ ਵਿੱਚ ਰਹਿੰਦੀ ਸੀ, ਮੈਨੂੰ ਭਾਜੀ ਨੇ ਲਿਆਂਦਾ ਸੀ।
ਹਾਂ ਹਾਂ, ਜਿਉਂਦਾ ਰਹੇ। ਸਤਿ ਸ਼੍ਰੀ ਅਕਾਲ ਬੀਬੀ, ਤੁਹਾਡਾ ਪਿੰਡ ਕਿਹੜਾ?
ਪਨਿਆੜ, ਇੱਧਰ ਗੁਰਦਾਸਪੁਰ, ਪਠਾਨਕੋਟ, ਜਲੰਧਰ।
ਪਟਿਆਲਾ?
ਇੱਧਰ ਪਠਾਨਕੋਟ ਵੱਲ।
ਪਠਾਨਕੋਟ ਵਾਲੇ ਤੁਹਾਡਾ ਪਿੰਡ?
ਪਨਿਆੜ।
ਹੈ?
ਪਨਿਆੜ।
ਪਨਿਆੜ, ਜਿੱਥੇ ਖੰਡ ਮਿੱਲ ਆ?
ਹਾਂਜੀ।
ਅੱਛਾ ਅੱਛਾ।
ਮਿੱਲ ਆ ਉਹਨਾਂ ਦੀ।
ਹਾਂ, ਅੱਛਾ ਅੱਛਾ। ਇੱਥੇ ਕਿੰਨੇ ਚਿਰ ਤੋਂ ਜੇ?
ਇੱਥੇ ਹੋ ਹੀ ਗਿਆ ਸਾਲ।
ਸਾਲ ਹੋ ਗਿਆ ਵਾ। ਸਤਿ ਸ਼੍ਰੀ ਅਕਾਲ ਭੈਣਾ, ਠੀਕ ਠਾਕ ਆ? आप कहाँ से हो?
दिल्ली से।
क्या नाम है आपका?
तनु, my name is Tanu.
Tanu.
Tanu Thakur.
हाँ, तो यहाँ कितनी देर से आप?
मैं एक साल हो गया, एक साल से ऊपर हो गया।
तो पहले कहाँ थी?
पहले त्रिलोकपुरी में ससुराल।
तो क्या हुआ अब, क्या हुआ, उन्होंने ससुराल वालों ने क्या किया?
ससुराल वाले मतलब है ही नहीं, मतलब है तो मतलब ठीक है, बट ऐसा नहीं, मेरा हस्बैंड बहुत ख़राब है, उसने दूसरी शादी कर ली है। मैंने इसको डिवोर्स की बोला, करा मुझे डिवोर्स दे, अपनी जेठानी के साथ रहता है वो बहुत, और उसका दूसरा बच्चा भी है, वो मुझे टॉर्चर करे जा रहा है, बट मैं उसके पास नहीं जाऊंगी।
तो आपको घर से निकाल दिया?
जी।
ਇੱਥੇ ਬਜ਼ੁਰਗਾਂ ਨੂੰ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਹਰਪ੍ਰੀਤ ਸਿੰਘ ਜੀ, ਜਿਹੜੀ ਸਾਰੀ ਸੇਵਾ ਇਸ ਡੇਰੇ ਦੀ ਕਰ ਰਹੇ ਆ। ਤੇ ਇਹ ਹੀ ਬਸ ਨਹੀਂ ਆ ਕਿ ਭੈਣੇ ਚੱਲਦਾ ਰਹਿਣ ਦੇ ਟੀਵੀ, ਇਹ ਨਹੀਂ ਆ ਵੀ ਉਹਨਾਂ ਨੂੰ ਇੱਕ ਕੈਦਖਾਨੇ ਦੀ ਤਰ੍ਹਾਂ ਰੱਖਿਆ। ਸਾਰੀਆਂ ਸੁੱਖ ਸਹੂਲਤਾਂ ਨੇ, ਹਰ ਮੰਜੇ ਦੇ ਉੱਤੇ ਬੈੱਡ ਲੱਗਾ, ਪੱਖਾ ਲੱਗਾ ਸਾਹਮਣੇ, ਔਰ ਤੁਸੀਂ ਦੇਖ ਰਹੇ ਹੋ ਟੀਵੀ ਚੱਲ ਰਿਹਾ ਹੈ ਤੇ ਜ਼ਿਆਦਾਤਰ ਗੁਰਬਾਣੀ ਹੀ ਚੱਲਦੀ ਆ ਤੇ ਨਾਮ ਨਾਲ ਵੀ ਜੋੜਿਆ ਜਾਂਦਾ ਹੈ ਤੇ ਨਾਲ ਗੁਰਬਾਣੀ ਵੀ ਸਿਖਾਈ ਜਾਂਦੀ ਹੈ ਜੀ।
ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ। ਇਹ ਤੁਹਾਡਾ ਕਿਹੜਾ ਪਿੰਡ ਆ ਜੀ?
ਬਠਿੰਡਾ।
ਬਠਿੰਡੇ ਤੋਂ ਹੋ ਤੁਸੀਂ? ਤੇ ਇੱਥੇ ਕਿਸ ਤਰ੍ਹਾਂ ਤੁਹਾਡਾ ਮੇਲ ਬਣਿਆ?
ਮੈਂ ਅੰਮ੍ਰਿਤਸਰ।
ਹੈਂ?
ਪਿੰਡ ਹੈ।
ਹੈਂ?
ਨਹੀਂ, ਇੱਥੇ ਕਿਸ ਤਰ੍ਹਾਂ ਆਏ ਤੁਸੀਂ?
ਮੈਂ ਉਹ ਅੰਮ੍ਰਿਤਸਰ ਚਲੀ ਗਈ ਸੀ, ਅੰਮ੍ਰਿਤਸਰ ਚੱਕਰ ਆ ਗਏ ਸੀਗੇ, ਫਿਰ ਗਿਆਨੀਆਂ ਨੇ ਹੈਪੀ ਵੀਰੇ ਨੂੰ ਫੋਨ ਕੀਤਾ, ਫਿਰ ਹੈਪੀ ਵੀਰਾ ਲੈ ਕੇ ਆਏ ਸੀ।
ਹੈਪੀ, ਅੱਛਾ, ਹਰਪ੍ਰੀਤ ਸਿੰਘ ਨੂੰ ਕਹਿੰਦੇ ਹੋ, ਥਾਣੇਦਾਰ ਸਾਹਿਬ ਨੂੰ। ਦੋਸਤੋ, ਇੱਕ ਚੀਜ਼ ਤੁਹਾਨੂੰ ਹੋਰ ਆਪਾਂ ਵਿਖਾ ਲੈਣੀ ਆ, ਉਹ ਆ ਵੇਖੋ, ਅਨਾਜ ਦੇ ਭੰਡਾਰ ਹੈ। ਇਹਦੇ ਵਿੱਚ ਦਾਲਾਂ ਨੇ ਜਿਹੜੀਆਂ ਤੁਹਾਡੇ ਵਰਗੇ ਗੁਰਮੁਖ ਬੰਦੇ ਆਉਂਦੇ ਨੇ ਤੇ ਇੱਥੇ ਅਨਾਜ ਛੱਡ ਕੇ ਚਲੇ ਜਾਂਦੇ। ਭੈਣੇ, ਤੂੰ ਇੱਧਰ ਆ ਜਾ।
ਜੀ ਜੀ ਜੀ, ਬਿਲਕੁਲ ਬਿਲਕੁਲ।
ਆਹ ਸਾਹਮਣੇ ਰੈਕ ਬਣੇ ਆ, ਰੈਕਾਂ ਦੇ ਵਿੱਚ ਸਾਰਾ ਸਮਾਨ ਹੈ, ਸਟੋਰ ਆ। ਤੇ ਆਹ ਦੇਖੋ, ਅੱਜ ਇਹ ਜਿਹੜੀ ਜਗ੍ਹਾ ਹੈ ਉਹ ਇਹਦਾ ਸਬਾਬਾ ਇਸ ਜਗ੍ਹਾ ਨੂੰ ਦੇਖਣ ਦਾ ਇਹ ਬਣਿਆ ਕਿ ਦਾਸ ਦਾ ਭਰਾ SHO Avtar Singh ਕਦੀ ਕਦੀ ਇੱਥੇ ਆਉਂਦਾ ਸੀ ਤੇ ਥੋੜੀ ਸੇਵਾ ਕਰਕੇ ਜਾਂਦਾ ਸੀ। ਉਸ ਤੋਂ ਬਾਅਦ ਇਸ ਵਾਰ ਅਸੀਂ ਮਜੀਠੇ ਦੀ ਆੜ੍ਹਤੀ ਐਸੋਸੀਏਸ਼ਨ ਨਾਲ ਸਲਾਹ ਕੀਤੀ ਕਿ ਜਗ੍ਹਾ ਜ਼ਰੂਰਤਮੰਦ ਰਹਿੰਦੇ ਨੇ ਤੇ ਆੜ੍ਹਤੀਆਂ ਵੱਲੋਂ ਕੁਝ ਕਣਕ ਦੀ ਸੇਵਾ ਜਿੰਨੀ ਵੀ ਉਹਨਾਂ ਕੋਲ ਸਰਦੀ ਬਣਦੀ ਸੀ, ਅੱਜ ਭੇਜੀ ਗਈ ਹੈ ਇਸ ਆਸ਼ਰਮ ਦੇ ਵਿੱਚ। ਤੇ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ ਕਿ ਦਾਨ ਦਿਓ ਧਨ ਨਾ ਘਟੇ, ਕਹਿ ਗਏ ਸੰਤ ਫਕੀਰ। ਜੇ ਦਾਨ ਹੀ ਕਰਨਾ ਤੇ ਫਿਰ ਇਸ ਜਗ੍ਹਾ ਤੇ ਕਰੋ। ਤੁਹਾਨੂੰ ਹੁਣ ਮੈਂ ਸਾਰਾ ਕੁਝ ਦਿਖਾ ਕੇ ਚੱਲਿਆ, ਅੱਖਾਂ ਭਰ ਆਉਂਦੀਆਂ ਨੇ। ਤੇ ਨਾਲ ਇੱਕ ਹੋਰ ਬੇਨਤੀ ਕਰਨੀ ਆ ਕਿ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਬੀਬੀ ਜੀ।
ਹਾਂ, ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਕੀੜੀ ਫਗਾਨਾ ਕਾਹਨੂੰਵਾਨ ਦੇ ਲਾਗੇ।
ਤੇ ਇੱਥੇ ਕਿੰਨੇ ਚਿਰ ਤੋਂ ਰਹਿ ਰਹੇ ਤੁਸੀਂ?
ਇੱਥੇ ਹੋ ਗਏ ਮੈਨੂੰ ਸਾਲ ਹੋ ਗਿਆ, ਦੂਜਾ ਸਾਲ ਲੱਗੇ ਆ।
ਤੇ ਉੱਥੇ ਪਰਿਵਾਰ ਵਿੱਚ ਕਿਹੜਾ ਕਿਹੜਾ ਜੀ ਆ ਤੁਹਾਡਾ?
ਪਰਿਵਾਰ ਵਿੱਚ ਤਾਂ ਹੈ ਮੁੰਡਾ ਵੀ, ਪੋਤੇ ਦੋ, ਨੌ।
ਉਹ ਮਿਲਣ ਨਹੀਂ ਆਉਂਦੇ ਤੁਹਾਨੂੰ?
ਨਾ।
ਕਿਉਂ?
ਕੀ ਪਤਾ, ਰੱਬ ਜਾਣੇ। ਮਾਰ ਕੁੱਟ ਕੇ ਕੱਢ ਛੱਡੇ ਤੇ ਇੱਥੇ ਆ ਗਏ।
ਤੁਹਾਡਾ ਭਲਾ ਜੀ।
ਹੁਣ ਬਹੁਤ ਚੰਗਾ।
ਤੇ ਹੈਪੀ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਆਹ।
ਹੈਪੀ ਬਾਰੇ ਕੀ ਕਹਿਣਾ?
ਕੁਛ ਨਹੀਂ, ਮੈਂ ਕਿਹਾ ਹੈਪੀ ਬੰਦਾ ਚੰਗਾ।
ਚੰਗਾ। ਅੱਛਾ ਭੈਣੇ, ਤੇਰਾ ਕੀ ਨਾਮ ਆ?
ਰੀਨਾ।
ਤੇ आप कहाँ से हो?
बेगूसराय।
जम्मू से?
बेगूसराय, बेगूसराय।
ये कहाँ है?
बिहार।
बिहार से हो?
हाँ।
तो यहाँ पर कैसे आ गए?
तो सर, भटक गए थे।
अच्छा।
कैसे भटक गए थे? भाई की तबीयत खराब हुआ ना, इसीलिए टेंशन लिया ना, इसीलिए भटक गए।
हाँ, तो फिर हैप्पी के पास आ गए?
हाँ।
कैसे, कोई लेके आया कि जहाँ खुद?
हैप्पी सर लेकर आए।
हैप्पी सर लेके आए हैं।
हाँ।
ਵਾਹਿਗੁਰੂ ਲੰਬੀ ਉਮਰ ਕਰੇ ਹੈਪੀ ਨੂੰ, ਹੋਰ ਵੱਡੀਆਂ ਉਮਰਾਂ ਬਖਸ਼ੇ, ਉਹਦੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਬਖਸ਼ੇ।
ਹੈਪੀ ਬਹੁਤ ਚੰਗਾ ਬੰਦਾ।
ਇਹ ਆਓ ਆਸ਼ਰਮ। ਦੋਸਤੋ, ਅੱਜ ਇੱਕ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗਾ। ਤੁਹਾਨੂੰ ਕਸਮ ਆ, ਕਿ ਇੱਕ ਵੱਡੀ ਸੇਵਾ, ਮੇਰੀ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦੇਣਾ। ਆ ਇੱਕ ਨਾ ਭੋਏਵਾਲ ਆਸ਼ਰਮ ਆ, ਜਿਹਦੇ ਵਿੱਚ ਲਗਭਗ ਕੋਈ 125 ਦੇ ਕਰੀਬ ਬੀਬੀਆਂ, ਬੱਚੇ ਜਿਨ੍ਹਾਂ ਦਾ ਕੋਈ ਨਹੀਂ ਆ, ਜਾਂ ਕਿਸੇ ਪੁੱਤਾਂ ਨੇ ਮਾਵਾਂ ਨੂੰ ਘਰੋਂ ਕੱਢ ਦਿੱਤਾ, ਕਿਸੇ ਨੇ ਪਿਓ ਨੂੰ ਘਰੋਂ ਕੱਢ ਦਿੱਤਾ। ਤੇ ਇੱਥੇ ਹਰਪ੍ਰੀਤ ਸਿੰਘ ਨੇ, ਪੰਜਾਬ ਪੁਲਿਸ ਦੇ ਮੁਲਾਜ਼ਮ, ਜਿਨ੍ਹਾਂ ਵੱਲੋਂ ਆਪਣੀ ਜ਼ਮੀਨ ਦੇ ਵਿੱਚ ਇਹ ਆਸ਼ਰਮ ਬਣਾਇਆ ਗਿਆ ਤੇ ਹਰ ਤਰ੍ਹਾਂ ਦੀ ਸੁੱਖ ਸਹੂਲਤ ਇਸ ਆਸ਼ਰਮ ਦੇ ਵਿੱਚ ਇਹਨਾਂ ਨੂੰ ਦਿੱਤੀ ਜਾਂਦੀ ਆ। ਉਹਨਾਂ ਦਾ ਖਾਣ ਪੀਣ, ਉਹਨਾਂ ਦੀਆਂ ਦਵਾਈਆਂ, ਸਾਰਾ ਕੁਝ ਖਿਆਲ ਰੱਖਿਆ ਜਾਂਦਾ। ਤੇ ਇਸ ਕਰਕੇ ਮੇਰੀ ਇੱਕ ਬੇਨਤੀ ਆ ਕਿ ਇਹਦੇ ਨਾਲ ਤੁਸੀਂ ਦੋ ਕੰਮ ਕਰੋਗੇ। ਇੱਥੇ ਕੁਝ ਬੀਬੀਆਂ ਅਜਿਹੀਆਂ ਨੇ ਜੋ ਭਟਕ ਗਈਆਂ ਨੇ ਤੇ ਉਹਨਾਂ ਨੂੰ ਆਪਣੇ ਘਰ ਦਾ ਨਹੀਂ ਪਤਾ। ਤੁਸੀਂ ਵੀਡੀਓ ਸ਼ੇਅਰ ਕਰ ਦੋਗੇ, ਸ਼ਾਇਦ ਕੋਈ ਕਿਤੇ ਵੇਖ ਲਵੇ ਤੇ ਉਹਨਾਂ ਬੀਬੀਆਂ ਦੀ ਕਿਸਮਤ ਜਾਗ ਜਾਵੇ। ਅੱਗੇ ਤੁਸੀਂ ਪਹਿਲਾਂ ਬਹੁਤ ਕੁਝ ਵੇਖਿਆ ਤੇ ਆਹ ਜਿਹੜੀ ਵੀਡੀਓ ਹੈ, ਇੱਥੇ ਨਵੇਂ ਬੈੱਡ ਤਿਆਰ ਹੋ ਰਿਹਾ ਤੇ ਨਵਾਂ ਆਹ ਹਾਲ ਤਿਆਰ ਹੋ ਗਿਆ, ਜਿੱਥੇ ਸਾਹਮਣੇ ਦੇਖਿਓ, ਮੈਡੀਕਲ ਜਾਂਚ ਕੈਂਪ, ਪੰਜਾਬ ਪੁਲਿਸ ਅੰਮ੍ਰਿਤਸਰ ਦਿਹਾਤੀ। ਤੇ ਇਹ ਜਿਹੜੀ ਜਗ੍ਹਾ ਨਵੀਂ ਤਿਆਰ ਹੋ ਰਹੀ ਆ, ਭਵਿੱਖ ਵਿੱਚ ਹੋਰ ਵੀ ਲੋੜਵੰਦ ਜਿਹੜੇ ਇੱਥੇ ਬੀਬੀਆਂ, ਬਜ਼ੁਰਗ ਆ ਜਾਂ ਵੀਰ ਆ, ਉਹਨਾਂ ਨੂੰ ਲਿਆਂਦਾ ਜਾਣਾ। ਹਾਂ, ਇਹ ਤੁਹਾਡਾ ਕੀ ਨਾਂ ਜੀ?
ਮੇਰਾ ਜੀ ਮੁਕੇਸ਼।
ਹਾਂਜੀ?
ਮੁਕੇਸ਼ ਕੁਮਾਰ ਜੀ, ਮੁਕੇਸ਼ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਜਲੰਧਰ ਦਾ ਜੀ, ਇੱਥੇ ਹੀ ਰਹਿੰਦਾ ਜੀ ਹੁਣ।
ਹੁਣ ਤਾਂ ਇੱਥੇ ਰਹਿੰਦੇ, ਪਹਿਲੋਂ ਜਲੰਧਰ ਦੇ ਸੀ।
ਹਾਂਜੀ, ਇੱਥੇ।
ਤੇ ਪਰਿਵਾਰ 'ਚ ਹੋਰ ਕਿਹੜਾ ਕਿਹੜਾ ਜੀ ਆ?
ਮੇਰੇ ਘਰ ਵਾਲੀ ਹੈਗੇ, ਬੱਚੇ ਹੈਗੇ।
ਬੱਚੇ ਹੈਗੇ ਆ?
ਹਾਂਜੀ।
ਤੇ ਕਿਹੜੇ ਕਿਹੜੇ ਆ ਬੱਚੇ?
ਬੱਚੇ ਵੱਡੇ ਹੋ ਗਏ ਹੈਗੇ, 20-22 ਸਾਲ ਦੇ।
ਤੇ ਕੀ ਤੁਸੀਂ ਬੱਚਿਆਂ ਕੋਲ ਕਿਉਂ ਨਹੀਂ ਰਹਿੰਦੇ?
ਉੱਥੇ ਸਹੁਰੇ ਰਹਿੰਦੀ ਮੇਰੀ ਘਰ ਵਾਲੀ।
ਅੱਛਾ।
ਉਹ ਲੈਣ ਆਉਗੇ, ਦੇਖੋ ਕਦੋਂ ਆਉਂਦੇ।
ਅੱਛਾ, ਤੁਹਾਨੂੰ ਲੈਣ ਆਉਣਗੇ?
ਆਉਗੇ ਜੀ, ਦੇਖੋ।
ਅੱਜ ਵੀ ਇੱਕ ਬਜ਼ੁਰਗ ਆਸ ਲਾਈ ਕੇ ਬੈਠਾ ਕਿ ਉਹਦੇ ਬੱਚੇ ਉਹਨੂੰ ਇਹ ਆਸ਼ਰਮ ਦੇ ਵਿੱਚੋਂ ਲੈਣ ਆਉਣਗੇ। ਆਉਂਦੇ ਆ ਜਾਂ ਨਹੀਂ, ਪਰ ਇੱਥੇ ਇੱਕ ਗੱਲ ਜ਼ਰੂਰ ਕਹਿਣੀ ਬਣਦੀ ਆ ਕਿ ਹਰਪ੍ਰੀਤ, ਜਿਹਦਾ ਛੋਟਾ ਨਾਂ ਹੈਪੀ ਆ, ਉਹੀ ਇਹਨਾਂ ਦਾ ਸਭ ਕੁਛ ਆ ਜੀ।